ਦੇਖੋ ਜੀ, ਖੇਡ ਦਾ ਨਾਮ ਲੈਂਦੇ ਹੀ ਸਾਨੂੰ ਬੜਾ ਅ, ਬਹੁਤ ਚੀਜ਼ਾਂ ਦਾ ਇੱਕਦਮ ਸਾਨੂੰ ਅਹਿਸਾਸ ਹੁੰਦਾ ਹੈ ਕਿ ਖੇਡਾਂ ਦਾ ਜਿਵੇਂ ਮਨੁੱਖ ਦੇ ਜੀਵਨ ਦੇ ਵਿੱਚ ਬਹੁਪੱਖੀ ਬੜਾ ਇੰਪੋਰਟੈਂਟ ਰੋਲ ਹੈਗਾ, ਤੇ ਖਾਸ ਕਰਕੇ ਸਾਡੇ ਜਿਹੜੇ ਬੱਚੇ ਹੈਗੇ ਆ ਇਸ ਪਰਿਵਾਰ ਦੇ, ਇਹਨਾਂ ਨੂੰ ਤਾਂ ਵਾਕਈ ਸਿਹਤ ਪੱਖੋਂ ਤੇ ਮਾਨਸਿਕ ਪੱਖੋਂ ਇਸ ਚੀਜ਼ ਦਾ ਬਹੁਤ ਜ਼ਿਆਦਾ ਲਾਭ ਹੁੰਦਾ ਹੈ। ਤੇ ਜਿੱਥੇ ਬੱਚੇ ਸਮਾਜ ਦੇ ਵਿੱਚ ਕਿੱਦਾਂ ਇਹਨਾਂ ਨੇ ਵਿਚਰਨਾ, ਕਿਵੇਂ ਕੌਨਫੀਡੈਂਸ ਇਹਨਾਂ ਦਾ, ਉਸ ਦੇ ਉੱਤੇ ਵਿਸ਼ੇਸ਼ ਤੌਰ ਤੇ ਮੈਡਮ ਦਿਨ ਰਾਤ ਲੱਗੇ ਹੋਏ ਹੈ। ਗੇਮਸ ਦਾ ਇਹਨਾਂ ਦਾ ਇੱਥੇ ਆਪਣਾ ਵੀ ਸ਼ੌਂਕ ਰਿਹਾ ਸ਼ੁਰੂ ਤੇ, ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਗੇਮਸ ਇਹਨਾਂ ਦੀਆਂ ਸ਼ੁਰੂ ਤੋਂ ਹੀ, ਅਹ ਜਿਸ ਦੀ ਡਿਟੇਲ ਦੇ ਵਿੱਚ ਮੈਡਮ ਕਰ ਸਕਦੇ ਕਲੀਅਰ ਕਿ ਕਿਹੜੇ-ਕਿਹੜੇ ਬੱਚੇ ਜਿਹੜੇ ਹੈਗੇ ਸਾਡੇ ਅਲੱਗ-ਅਲੱਗ ਖੇਤਰਾਂ 'ਚ, ਇੱਕ ਇੱਕ ਬੱਚਾ ਪੰਜਾਬ ਦੇ ਵਿੱਚ, ਹਰਿਆਣੇ 'ਚ, ਗੁਜਰਾਤ ਦੇ ਵਿੱਚ ਅਲੱਗ-ਅਲੱਗ ਖੇਡਾਂ ਦੇ ਵਿੱਚ ਮੱਲਾਂ ਮਾਰਦੇ। ਪਰ ਇਹ ਚੀਜ਼ਾਂ ਇਸ ਤੇ ਕੰਸੰਟਰੇਟ ਜਿਹੜਾ ਹੈਗਾ ਬਾਰ-ਬਾਰ ਅਸੀਂ ਇਸ ਕਰਕੇ ਕਰਦੇ ਹਾਂ ਕਿ ਬੱਚਿਆਂ ਦੀ ਸਰੀਰਕ ਮਾਨਸਿਕ ਸਿਹਤ ਜਿੱਥੇ ਇੰਪਰੂਵ ਹੁੰਦੀ ਹੈ, ਸਮਾਜ ਦੇ ਵਿੱਚ ਵਿਚਰਨ ਦਾ ਤੇ ਉਹਦੇ ਕੌਨਫੀਡੈਂਸ ਦਾ ਇਹ ਇਹ ਲੈਵਲ ਜਿਹੜਾ ਹੈਗਾ ਬਹੁਤ ਵੱਡੇ ਪੱਧਰ ਤੇ ਸਾਨੂੰ ਰਿਫਲੈਕਟ ਹੁੰਦਾ ਕਿ ਵੱਧਦਾ ਹੈਗਾ ਤੇ ਆਪਣੇ ਪੈਰਾਂ ਤੇ ਖੜੇ ਹੋਣ ਦੇ ਕੈਪੇਬਲ ਬਣਦੇ ਆ।
ਇਸ ਵਕਤ ਵੀਰ ਜੀ, ਅ, ਪ੍ਰਭ ਆਸਰਾ ਸੰਸਥਾ ਵਿੱਚ ਕਿੰਨੇ ਬੱਚੇ ਹੈ ਜੀ ਤੇ ਕਿੰਨੇ ਖੇਡ ਮੁਕਾਬਲੇ ਲਈ ਤਿਆਰ ਹੋ ਰਹੇ ਨੇ?
ਸਾਡੇ ਕੋਲ ਇੱਥੇ ਜਿਹੜੇ ਬੱਚੇ ਹੈਗੇ ਆ ਲਗਭਗ ਅ, ਨੱਬੇ ਪਲੱਸ ਹੈਗੇ ਆ ਬੱਚੇ, ਤੇ ਇਹਨਾਂ ਵਿੱਚੋਂ ਸਪੈਸ਼ਲ ਬੱਚਿਆਂ ਦੀ ਗਿਣਤੀ ਜਿਹੜੀ ਹੈਗੀ ਹੈ ਨੀਅਰ ਅਬਾਊਟ ਸੱਠ ਹੈਗੀ ਹੈ। ਇੱਥੇ ਸੱਠ ਪਲੱਸ ਬੱਚੇ ਹੈਗੇ ਆ ਜਿਹੜੇ ਕਿ ਸਪੈਸ਼ਲ ਬੱਚੇ ਹੈ। ਉਹਨਾਂ ਦੇ ਵਿੱਚ ਸਾਰਿਆਂ ਨੂੰ ਇਨਵੋਲਵ ਕਰ ਕਰਕੇ ਸਾਡੇ ਕੋਚ, ਸਾਡੇ ਟੀਚਰ ਤੇ ਮੈਡਮ ਰਜਿੰਦਰ, ਇਹਨਾਂ ਨੇ ਬਾਰ-ਬਾਰ ਉਹ ਚੋਂ ਸਿਲੈਕਟ ਕਰਦੇ ਆ ਕਿਹੜੇ ਬੱਚੇ ਦਾ ਇੰਟਰਸਟ ਕਿੱਧਰ ਜ਼ਿਆਦਾ ਹੈ, ਫਿਰ ਉਸ ਦੇ ਉੱਤੇ ਫੋਕਸ ਕਰਕੇ ਸਪੈਸ਼ਲ ਕੋਚ ਅਰੇਂਜ ਕਰਕੇ ਤੇ ਇਹਨਾਂ ਨੂੰ ਫਿਰ ਅਲੱਗ-ਅਲੱਗ ਜਿਹੜੀਆਂ ਗੇਮਸ ਹੈਗੀਆਂ, ਜਿਹਦੀ ਕਿ ਡਿਟੇਲ ਮੈਡਮ ਕਰ ਦਿੰਦੇ ਕਿ ਇਹਨਾਂ ਦੀ ਡੇਲੀ ਪ੍ਰੈਕਟਿਸ ਹੁੰਦੀ ਹੈ ਇੱਥੇ, ਸਪੈਸ਼ਲ ਕੋਚ ਹੈ, ਦਿਨ ਰਾਤ ਇਹਨਾਂ ਦੇ ਗਰਾਊਂਡ ਵੱਖਰੇ ਵੱਖਰੇ, ਸਾਰਾ ਕੁਝ ਡਿਟੇਲ ਦੇ ਵਿੱਚ ਅ, ਰਜਿੰਦਰ ਕੌਰ ਜਿਹੜੇ ਹੈਗੇ ਇਹਨਾਂ ਦੇ ਵਿੱਚ ਇਨਵੋਲਵ ਹੋ ਕੇ ਜਿਵੇਂ ਰਹਿੰਦੇ ਆ ਤੇ ਬੜਾ ਕਲੀਅਰਲੀ ਦੱਸਣਗੇ ਤੁਹਾਨੂੰ।
ਹਾਂਜੀ ਅ, ਹਾਂਜੀ ਟੇਬਲ ਟੈਨਿਸ ਮੈਂ ਦੱਸਾਂਗੀ ਕਿ ਅ, ਮੇਰੀ ਇੰਨੀ ਉਹਦੇ ਵਿੱਚ ਹੱਥ ਨਹੀਂ ਹੈਗਾ, ਮੈਂ ਨਹੀਂ ਕਦੇ ਖੇਡੀ ਤੇ ਬਟ ਸਾਡੇ ਵਲੰਟੀਅਰ ਇੱਥੇ ਸਪੈਸ਼ਲ ਤੌਰ ਤੇ ਪਹੁੰਚਦੇ ਰਹੇ ਆ ਤੇ ਈਵਨ ਕਿ ਸਾਡਾ ਜਿਹੜਾ ਬੱਚਾ ਅ, ਕਮਲਪ੍ਰੀਤ ਹੈਗਾ, ਜਿਹੜਾ ਡੈਫ ਐਂਡ ਮਿਊਟ ਹੈਗਾ, ਉਹਨੇ ਅ, ਇਹਦੀ ਰੈਗੂਲਰ ਵਿਸ਼ਨੂੰ ਦੀ ਪ੍ਰੈਕਟਿਸ ਕਰਵਾਈ ਹੈਗੀ ਆ। ਤੇ ਜਿਸ ਕਾਰਨ ਕਰਕੇ ਜਿਸ ਦਿਨ ਸਾਡੇ ਇੱਥੇ ਸਟੇਟ ਲੈਵਲ ਦੇ ਅਸੀਂ ਇੱਥੇ ਇਵੈਂਟ ਕਰਵਾਇਆ ਸੀਗਾ, ਸਿਲੈਕਸ਼ਨ ਟਰਾਇਲ ਸੀਗੀਆਂ ਸਟੇਟ ਦੀਆਂ ਟੇਬਲ ਟੈਨਿਸ ਤੇ ਅ, ਬੈਡ- ਅ, ਬੈਡਮਿੰਟਨ ਦੀਆਂ, ਉਸ ਦਿਨ ਜਿਸ ਦਿਨ ਆਇਆ ਨਾ, ਉਹਨਾਂ ਨੇ ਕੋਚਿਸ ਨੇ ਇਹਨੂੰ ਚੈੱਕ ਕੀਤਾ, ਅ, ਉਸ ਲੈਵਲ ਤੇ ਨਹੀਂ ਸੀ ਕਿ ਨੈਸ਼ਨਲ ਗੋਲਡ ਜਿੱਤ ਚੱਕ ਸਕੇ। ਲੇਕਿਨ ਇਹਨੇ ਇੰਨੀ ਮਿਹਨਤ ਕੀਤੀ ਹੈ ਕਮਲਪ੍ਰੀਤ ਨੇ ਤੇ ਵਿਸ਼ਨੂੰ ਨੇ ਰਲ ਕੇ, ਨਾਲ ਸਾਡੇ ਇੱਕ ਵਲੰਟੀਅਰ ਸੀਗੇ, ਕਿ ਅੱਜ ਗੋਲਡ ਜਿੱਤ ਕੇ ਆਈਏ ਪੰਜਾਬ ਲਈ। ਤੇ ਇਸ ਤੋਂ ਇਲਾਵਾ ਪਾਵਰ ਲਿਫਟਿੰਗ ਲਈ ਸਾਡੇ ਇੱਥੇ ਅ, ਕੁਰਾਲੀ ਵਿੱਚ ਇੱਕ ਦੋ ਜਿਮ ਹੈਗੇ ਆ, ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ, ਨਿਸ਼ਕਾਮ ਸੇਵਾ ਕੀਤੀ ਉਹਨਾਂ ਨੇ। ਸਾਡੇ ਦੋਨੋਂ ਬੱਚੇ ਪਾਵਰ ਲਿਫਟਿੰਗ ਲਈ ਉੱਥੇ ਜਾਂਦੇ ਰਹੇ ਆ, ਉਹਨਾਂ ਨੇ ਹੈਲਪ ਕੀਤੀ ਹੈ ਤਾਂ ਕਿ ਇਹ ਅ, ਕੁਛ ਨਾ ਕੁਛ ਹਾਸਲ ਕਰ ਸਕਣ। ਤੇ ਵਾਲੀਬਾਲ ਸੀ ਇੱਥੇ ਕੋਚ ਹਾਇਰ ਕੀਤੇ ਹੈਗੇ ਆ, ਅ, ਜਿਹੜੇ ਕਿ ਰੈਗੂਲਰ ਪ੍ਰੈਕਟਿਸ ਕਰਾਉਂਦੇ ਆ, ਨਾਰਮਲ ਬੱਚਿਆਂ ਦੇ ਨਾਲ ਨਾਲ ਸਪੈਸ਼ਲ ਬੱਚਿਆਂ ਨੂੰ ਵੀ ਪ੍ਰੈਕਟਿਸ ਕਰਵਾਉਂਦੇ ਆ, ਜਿਸ ਕਾਰਨ ਕਰਕੇ ਬੱਚੇ ਗੇਮਸ ਦੇ ਵਿੱਚ ਵਧੀਆ ਪਰਫੋਰਮ ਕਰਕੇ ਆਏ ਹੈਗੇ ਆ। ਤੇ ਪਾਵਰ ਇਸ ਤੋਂ ਇਲਾਵਾ ਬੈਡਮਿੰਟਨ ਦੇ ਵਿੱਚ ਵੀ ਬੱਚੇ ਸਾਡੇ ਗਏ ਸੀਗੇ, ਲੇਕਿਨ ਉਹਦੇ ਵਿੱਚ ਇੱਕ ਬੱਚੀ ਦੀ ਸਿਕਸਥ ਪੋਜੀਸ਼ਨ ਆਈ ਹੈਗੀ ਹੈ ਤੇ ਸਟੇਟ ਦੇ ਵਿੱਚ ਅਸੀਂ ਨਹੀਂ, because ਹੋਰ ਬੱਚੇ ਵੀ ਕਾਫੀ ਅੱਛਾ ਖੇਲ ਰਹੇ ਸੀ ਪੰਜਾਬ ਦੇ ਤੇ ਉਹ ਜਿੱਤ ਕੇ ਆਏ ਹੈਗੇ ਆ। ਤੇ ਹੁਣ ਸਾਡੇ ਬੱਚੇ ਜੂਡੋ ਜੂਡੋ ਦੀ ਪ੍ਰੈਕਟਿਸ ਚੱਲ ਰਹੀ ਹੈ। ਅ, ਇਹ ਕਮਲਪ੍ਰੀਤ ਨੇ ਤੇ ਹਰਮਨਪ੍ਰੀਤ ਨੇ ਬਚਪਨ 'ਚ ਜੂਡੋ ਸਿਖਾਇਆ ਸੀ ਇਹਨਾਂ ਨੂੰ ਅਸੀਂ ਇੱਥੇ ਕੋਚ ਹਾਇਰ ਕਰਕੇ, ਤੇ ਹੁਣ ਤੱਕ ਇਹਨਾਂ ਨੂੰ ਯਾਦ ਹੈ। ਤੇ ਹੁਣ ਬੱਚਿਆਂ ਨੂੰ ਜਦੋਂ ਪਰਫਾਰਮੈਂਸ ਦੇਣ ਦਾ ਟਾਈਮ ਆਇਆ ਤਾਂ ਸਟੇਟ ਦੇ ਵਿੱਚ ਬੜੀ ਪਰਫੈਕਟਲੀ ਇਹਨਾਂ ਨੇ ਅ, ਬਾਹਰ ਨਿਕਲ ਕੇ ਆਏ ਹੈ, ਬਹੁਤ ਵਧੀਆ ਪਰਫਾਰਮ ਕੀਤਾ ਹੈਗਾ। ਤੇ ਸਾਨੂੰ ਆਸ ਹੈ ਕਿ ਨੈਸ਼ਨਲ ਲੈਵਲ ਤੇ ਵੀ ਇਹ ਜ਼ਰੂਰ ਕੁਛ ਨਾ ਕੁਛ ਕਰਨਗੇ। ਤੇ ਨਾਲ ਹੀ ਬਾਸਕਟਬਾਲ ਮੇਰੀ ਖੁਦ ਦੀ ਗੇਮ ਰਹੀ ਹੈਗੀ ਹੈ ਬਚਪਨ 'ਚ, ਤੇ ਬਾਸਕਟਬਾਲ 'ਚ ਹੁਣ ਸਾਡੇ ਤਿੰਨ ਬੱਚੇ ਸਿਲੈਕਟ ਹੋਏ ਆ ਸਟੇਟ ਵੱਲੋਂ, ਤੇ ਆਸ ਹੈ ਕਿ ਇਹ ਵੀ ਇਹਨਾਂ ਦੀਆਂ ਟੀਮਸ ਵੀ ਪੰਜਾਬ ਦੀ ਟੀਮ 'ਚੋਂ ਇਹ ਕੁਛ ਨਾ ਕੁਛ ਵਧੀਆ ਪਰਫਾਰਮ ਕਰਕੇ ਆਉਣਗੇ।
ਮੈਡਮ, ਔਕੜ ਕਿੰਨੀ ਕੁ ਆਉਂਦੀ ਹੈ? ਕਿਉਂਕਿ ਸਪੈਸ਼ਲ ਬੱਚੇ ਨੂੰ ਟ੍ਰੇਨਿੰਗ ਦੇਣ ਵਾਸਤੇ ਬੜੀ ਔਕੜ ਆਉਂਦੀ ਹੋਣੀ ਜੀ।
ਇਹਨਾਂ ਨੂੰ ਖਾਸ ਕਰਕੇ ਜਿਹੜੀ ਆਉਂਦੀ ਹੈ ਨਾ, ਉਹ ਔਕੜ ਇਹਨਾਂ ਦੀ ਜ਼ਿਆਦਾਤਰ ਤਾਂ ਇਹ ਜਿਹੜੇ ਖਾਸ ਇਹਨਾਂ ਨੂੰ ਚਾਹੀਦਾ ਹੁੰਦਾ ਨਾ ਗਰਾਊਂਡ, ਇਹਨਾਂ ਨੇ ਗਰਾਊਂਡ ਤਿਆਰ ਕਰਕੇ ਦੇਣੇ ਕਿਸ ਤਰ੍ਹਾਂ ਦਾ।
ਬਿਲਕੁਲ ਜੀ।
ਮੈਡਮ ਨੇ ਕਹਿਣਾ ਕਿ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ, ਤੇ ਇਹਨਾਂ ਨੇ ਸਰਦਾਰ ਜਸਵੀਰ ਸਿੰਘ ਹੋਣੀ ਸਾਡੇ ਮੈਂਬਰ, ਤੇ ਇਹਨਾਂ ਨੇ ਫਿਰ ਗਰਾਊਂਡ ਅਲੱਗ-ਅਲੱਗ ਤਰ੍ਹਾਂ ਦੇ। ਹੁਣ ਮੈਡਮ ਦੀ ਡਿਮਾਂਡ ਹੁੰਦੀ ਹੈ ਕਿ ਇੱਥੇ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ ਬੱਚਿਆਂ ਲਈ, ਇਸ ਗੇਮ ਦੇ ਲਈ ਇਸ ਤਰ੍ਹਾਂ ਦਾ ਗਰਾਊਂਡ ਚਾਹੀਦਾ। ਤੇ ਬਾਕੀ ਜਿਹੜੀਆਂ ਦੂਜੀਆਂ ਔਕੜਾਂ ਹੈ, ਉਹਦੇ ਲਈ ਤੇ ਜਿਹੜੇ ਸਪੈਸ਼ਲ ਕੋਚ ਹੈਗੇ ਆ, ਉਹ ਕੋਸ਼ਿਸ਼ ਕਰਦੇ ਆ ਕਿ ਸਪੈਸ਼ਲ ਬੱਚਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਰੈਪੀਟੀਸ਼ਨ ਦੀ ਲੋੜ ਹੁੰਦੀ ਹੈ, ਬਹੁਤ ਧਿਆਨ ਦੀ ਲੋੜ ਹੁੰਦੀ ਹੈ, ਪਰ ਇਹਨਾਂ ਦੇ ਸ਼ੌਂਕ ਇੰਨੇ ਜ਼ਿਆਦੇ ਹੈ ਕਿ ਉਹ ਕਾਫੀ ਈਜ਼ੀ ਹੋ ਜਾਂਦਾ।
ਯਾ
ਹੁਣ ਪੰਜਾਬ ਦੇ ਵੱਲੋਂ ਨੈਸ਼ਨਲ ਜਿਹੜੀਆਂ ਗੇਮਸ ਹੈਗੀਆਂ ਸੀ, ਉਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ।
ਹਾਂਜੀ, ਬਿਲਕੁਲ ਜੀ। ਤੇ ਮੈਂ ਇਹ ਵੀ ਦੱਸ ਅ, ਭੁੱਲ ਗਈ ਕਿ ਸਾਡਾ ਇੱਕ ਬੱਚਾ ਸਾਈਕਲਿੰਗ ਵਾਸਤੇ ਵੀ, ਰਾਮੋ ਦੇਵੀ ਇੱਥੇ ਪਹੁੰਚੀ ਨਹੀਂ ਹੈਗੀ, ਸਾਈਕਲਿੰਗ ਲਈ ਨੈਸ਼ਨਲ ਲਈ ਸਿਲੈਕਟ ਹੋਈ ਹੋਈ ਹੈ, ਉਹ ਬੱਚੀ ਵੀ ਨੈਸ਼ਨਲ ਜਾਏਗੀ। ਤੇ ਸਾਨੂੰ ਪ੍ਰੋਬਲਮਸ ਇਹ ਹੈ ਕਿ ਹੁਣ ਜਿਵੇਂ ਸਵੀਮਿੰਗ ਦੇ ਵਿੱਚ, ਲਾਨ ਟੈਨਿਸ ਦੇ ਵਿੱਚ ਸਾਡੇ ਅ, ਸਾਨੂੰ ਅ, ਬੱਚਿਆਂ ਲਈ ਐਂਟਰੀ ਲਈ ਸਾਨੂੰ ਡਿਮਾਂਡ ਆਈ ਸੀ, ਬਟ ਸਾਡੇ ਕੋਲ ਨਾ ਤਾਂ ਲਾਨ ਟੈਨਿਸ ਦੇ ਗਰਾਊਂਡ ਹੈਗੇ ਆ, ਨਾ ਹੀ ਕੋਚ ਹੈਗੇ ਆ। ਜ਼- ਮੈਨੂੰ ਆਪ ਨੌਲੇਜ ਨਾ ਹੋਣ ਕਰਕੇ ਜਾਂ ਕੋਚਿਸ ਦੀ ਅ, ਨਹੀਂ ਦੱਸ ਪਾਏ, ਜਿਸ ਕਰਕੇ ਅਸੀਂ ਸਵੀਮਿੰਗ 'ਚ, ਗੋਲਫ 'ਚ ਤੇ ਲਾਨ ਟੈਨਿਸ ਵਿੱਚ ਆਪਣੀਆਂ ਐਂਟਰੀਆਂ ਨਹੀਂ ਭੇਜ ਸਕੇ। ਤੇ ਆਉਣ ਵਾਲੇ ਦਿਨਾਂ 'ਚ ਆਸ ਕਰਦੇ ਹਾਂ ਕਿ ਅ, ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਕੋਚ ਹੋਰ ਹਾਇਰ ਕਰ ਸਕੀਏ ਜਾਂ ਕੋਈ ਸਪਾਂਸਰ ਕਰ ਦੇਵੇ। ਤਾਂ ਤੇ ਈਵਨ ਕਿ ਸਾਨੂੰ ਇੱਕ ਸਵੀਮਿੰਗ ਦਾ ਜੇ ਆਸ-ਪਾਸ ਵੀ ਕੋਈ ਇੱਥੇ ਅ, ਮਿਲ ਜਾਵੇ ਸਵੀਮਿੰਗ ਪੂਲ, ਜਿੱਥੇ ਬੱਚਿਆਂ ਦੀ ਅਸੀਂ ਪ੍ਰੈਕਟਿਸ ਕਰਾ ਸਕੀਏ, ਅ, ਤਾਂ ਆਸ ਹੈ ਕਿ ਵੀ ਉਹਦੇ ਵਿੱਚ ਵੀ ਅਸੀਂ ਅੱਗੇ ਤੋਂ ਐਂਟਰੀਆਂ ਭੇਜ ਸਕਾਂਗੇ।
ਜਿਵੇਂ ਬੱਚਿਆਂ ਦੁਆਰਾ ਮੈਡਲ ਜਿੱਤੇ ਗਏ ਨੇ, ਤਾਂ ਸਰਕਾਰਾਂ ਦੇ ਵੱਲੋਂ ਇਹਨਾਂ ਬੱਚਿਆਂ ਦੇ ਲਈ ਕੁਝ ਕੀਤਾ ਗਿਆ? ਜਿਵੇਂ ਹੋਰ ਕੋਈ ਜਿੱਤ ਕੇ ਆਉਂਦੇ ਨੇ ਤਾਂ ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਨੇ ਜਾਂ ਕੋਈ ਹੋਰ ਕਈ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਇਹ ਸਪੈਸ਼ਲ ਬੱਚੇ ਨੇ, ਇਹਨਾਂ ਨੂੰ ਲੈ ਕੇ ਸਰਕਾਰ ਨੇ ਕੋਈ ਕਦਮ ਚੁੱਕਿਆ?
ਅ, ਬਿਲਕੁਲ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਹਜੇ ਨੈਸ਼ਨਲ ਲੈਵਲ ਤੇ ਇਦਾਂ ਦਾ ਕੋਈ ਐਫਰਟ ਨਹੀਂ ਅ, ਸਰਕਾਰ ਵੱਲੋਂ ਸਪੈਸ਼ਲ ਬੱਚਿਆਂ ਲਈ ਕੀਤਾ ਗਿਆ, ਲੇਕਿਨ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਜ਼ਰੂਰ ਅ, ਇਹ ਗੱਲ ਸਾਹਮਣੇ ਆਈ ਹੈ ਕਿ ਅ, ਪਿਛਲੇ ਸਾਲ ਤੋਂ ਉਹਨਾਂ ਨੇ ਕੁਝ ਕੈਸ਼ ਪ੍ਰਾਈਸ ਰੱਖੇ ਹੈਗੇ ਆ, ਜਿਹਦੇ ਵਿੱਚੋਂ ਜੇ ਕੋਈ ਬੱਚਾ ਪਾਰਟਿਸਿਪੇਟ ਵੀ ਕਰਦਾ ਇੰਟਰਨੈਸ਼ਨਲ ਲੈਵਲ ਤੇ, ਤੇ ਉਹਨੂੰ ਦਸ ਲੱਖ ਰੁਪਇਆ ਦਿੱਤਾ ਜਾਏਗਾ, ਤੇ ਅ, ਜੇ ਬੱਚਾ ਗੋਲਡ ਜਿੱਤ ਕੇ ਆਂਦਾ, ਉਹਨੂੰ ਪੈਂਤੀ ਲੱਖ ਦਾ ਇਨਾਮ ਮਿਲੇਗਾ, ਤੇ ਸੌਰੀ, ਸੱਤਰ ਲੱਖ ਦਾ, ਤੇ ਜਿਹੜਾ ਸਿਲਵਰ ਜਿੱਤੇਗਾ ਪੈਂਤੀ ਲੱਖ ਦਾ, ਤੇ ਜਿਹੜਾ ਬ੍ਰੌਂਜ਼ ਜਿੱਤੇਗਾ ਉਹਨੂੰ ਪੱਚੀ ਲੱਖ ਦਾ ਇਨਾਮ ਜ਼ਰੂਰ ਦਿੱਤਾ ਜਾਏਗਾ।
ਮੌਜੂਦਾ ਸਮੇਂ 'ਚ ਕੋਈ ਕੈਸ਼ ਪ੍ਰਾਈਜ਼ ਵਗੈਰਾ?
ਫਿਲ- ਅ, ਫਿਲਹਾਲ ਸਾਡੇ ਇੱਕ ਬੱਚੀ ਫੁੱਟਸਲ ਲਈ ਸਿਲੈਕਟ ਹੋਈ ਸੀਗੀ, ਬਟ ਕੁਝ ਕਾਰਨਾਂ ਕਰਕੇ, ਪਾਸਪੋਰਟ ਲੇਟ ਹੋਣ ਕਰਕੇ ਉਹ ਅ, ਉੱਥੇ ਐਂਟਰ ਨਹੀਂ ਕਰ ਸਕੀ, ਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਅ, ਇੱਕ ਮਤਲਬ ਚੈਲੰਜ ਹੈ
ਚੈਲੰਜ ਰਹਿੰਦਾ ਹੈ ਕਿ ਪਾਸਪੋਰਟ ਬਣਾਉਣਾ ਟਾਈਮ ਲਈ, ਇਹਨਾਂ ਲਈ ਸ਼ਰਤਾਂ ਜਿਹੜੀਆਂ ਹੁੰਦੀਆਂ, ਉਹ ਸ਼ਰਤਾਂ ਜੇਕਰ ਘਟਾ ਦਿੱਤੀਆਂ ਜਾਣ ਤਾਂ ਬੱਚਿਆਂ ਨੂੰ ਜਿਹੜੇ ਇੰਟਰਨੈਸ਼ਨਲੀ ਜਿਹੜੇ ਸਿਲੈਕਟ ਹੁੰਦੇ ਆ, ਨੈਸ਼ਨਲ ਲੈਵਲ ਤੇ ਫਸਟ ਆਉਂਦੇ ਆ, ਤੇ ਉਹਨਾਂ ਨੂੰ ਇੰਟਰਨੈਸ਼ਨਲ ਤੇ ਜਾਣ ਲਈ ਜਿਹੜੇ ਇਹਨਾਂ ਦੇ ਪਾਸਪੋਰਟ ਦੀ ਵੱਡੀਆਂ ਰਿਕੁਆਇਰਮੈਂਟਸ, ਆਧਾਰ ਕਾਰਡ ਦੀਆਂ, ਕਿ ਇਹਨਾਂ ਦੇ ਰੈਜ਼ੀਡੈਂਸ ਦੇ ਪ੍ਰੂਫ ਤੇ ਪੇਰੈਂਟਸ ਦੇ ਪ੍ਰੂਫ, ਉਹ ਨਾ ਹੋਣ ਕਰਕੇ ਉਹ ਕਾਫੀ ਕਈ ਵਾਰੀ ਲੇਟ ਹੋ ਜਾਂਦੇ।
ਆਧਾਰ ਕਾਰਡ।
ਇਹ ਚੀਜ਼ਾਂ ਵੀ ਸਾਡੇ ਨਾਲ ਅ, ਵਾਪਰਦੀਆਂ ਰਹੀਆਂ, ਤੇ ਮੈਂ ਆਸ ਕਰਦਾ, ਤੁਹਾਡੇ ਥਰੂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾਵੇ ਤਾਂ ਜੋ ਇਹਨਾਂ ਬੱਚੇ ਫ੍ਰੀਲੀ ਅੱਗੇ ਵੱਧ ਸਕਣ। ਇਹਨਾਂ ਦੇ ਵਿੱਚ ਜਿਹੜੀਆਂ ਸ਼ਰਤਾਂ ਲਾਈਆਂ ਜਾਂਦੀਆਂ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਹੁਣ ਨੈਸ਼ਨਲ ਲੈਵਲ ਤੇ ਗੋਲਡ ਮੈਡਲ ਇਹਨਾਂ ਨੇ ਜਿੱਤਿਆ ਹੈਗਾ, ਤੇ ਇਸ ਤਰ੍ਹਾਂ ਦਾ ਜੇ ਸਰਕਾਰ ਵੱਲੋਂ ਇਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਅਜੇ ਹੁਣ ਤੱਕ ਕੋਈ ਐਸੇ ਪ੍ਰਾਈਜ਼ ਜਿਹੜੇ ਹੈਗੇ ਆ, ਨਹੀਂ ਨਹੀਂ ਰੱਖੇ ਗਏ, ਨਹੀਂ ਦਿੱਤੇ ਗਏ।
ਇਹਨਾਂ ਬੱਚਿਆਂ ਦੀ ਉਪਲਬਧੀਆਂ ਨੂੰ ਲੈ ਕੇ ਜਿਵੇਂ ਆਪਣੇ ਖੇਡ ਮੰਤਰੀ ਨੇ ਮੀਤ ਹੇਅਰ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਇਹਨਾਂ ਦੇ ਸਬੰਧ ਦੇ ਵਿੱਚ ਜਿਵੇਂ ਤੁਸੀਂ ਅਕਸਰ ਵਿਚਰਦੇ ਆ, ਤੇ ਮੈਨੂੰ ਲੱਗਦਾ ਨੈਸ਼ਨਲ ਲੈਵਲ ਤੇ, ਪਰ ਉਹਨਾਂ ਅ, ਸਾਡੀ ਸਾਡੀ ਕੋਈ ਗੱਲ ਨਹੀਂ।
ਨਹੀਂ। ਮੰਤਰੀ ਸਾਹਿਬ ਨਾਲ ਹਜੇ ਇਸ ਲੈਵਲ ਤੇ ਸਾਡੀ ਕੋਈ ਗੱਲ ਨਹੀਂ ਹੋਈ। ਉਹ ਆਸ ਹੈ ਕਿ ਆਪ ਵੱਲੋਂ ਸਾਡੇ ਅ, ਮਤਲਬ ਵਿਚਾਰ ਜ਼ਰੂਰ ਉੱਥੇ ਅ, ਪਹੁੰਚਾਏ ਜਾਣਗੇ, ਤਾਂ ਕਿ ਅ, ਜਿਹੜੇ ਨਾਰਮਲ ਬੱਚੇ ਆ, ਜਿੱਦਾਂ ਦੇ ਬੈਨੀਫਿਟ ਉਹਨਾਂ ਨੂੰ ਮਿਲਦੇ ਆ, ਸਪੈਸ਼ਲ ਬੱਚਿਆਂ ਨੂੰ ਵੀ ਉੱਦਾਂ ਦੇ ਬੈਨੀਫਿਟ ਜ਼ਰੂਰ ਮਿਲਣੇ ਚਾਹੀਦੇ ਆ।
ਜਿਹੜੀ ਆਵਾਜ਼ ਆ ਰਹੀ ਹੈ।